ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਆਪਾਂ ਬਣਾਵਾਂਗੇ ਪੱਤਾ ਗੋਭੀ ਮਟਰ। ਆਪਾਂ ਸਮਾਨ ਸਾਰਾ ਕੱਟ ਲਿਆ ਆ। ਹੁਣ ਪਾਵਾਂਗੇ ਆਪਾਂ ਲਸਣ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਲਾਲ ਕਰ ਲਿਆ ਆ। ਇਹਦੇ ਵਿੱਚ ਪਾਵਾਂਗੇ ਫਿਰ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ, ਚੰਗੀ ਤਰ੍ਹਾਂ ਮਿਕਸ ਕਰਕੇ। ਜਦੋਂ ਪਿਆਜ਼ ਦਾ ਕਲਰ ਲਾਲ ਹੋ ਗਿਆ ਨਾ, ਫਿਰ ਇਹਦੇ ਵਿੱਚ ਆਪਾਂ ਆਪਣੇ ਮਸਾਲੇ ਐਡ ਕਰਾਂਗੇ। ਆਪਾਂ ਪਾਵਾਂਗੇ ਲੂਣ ਸਵਾਦ ਅਨੁਸਾਰ ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਮਸਾਲਾ, ਜੀਰਾ ਪਾਵਾਂਗੇ। ਫਿਰ ਪਾਵਾਂਗੇ ਆਪਾਂ ਲਾਲ ਮਿਰਚ। ਫਿਰ ਪਾਵਾਂਗੇ ਆਪਾਂ ਥੋੜੀ ਜਿਹੀ ਹਰੀ ਮਿਰਚ ਸਵਾਦ ਅਨੁਸਾਰ। ਤਾਂ ਆਪਾਂ ਆਪਣੇ ਸਾਰੇ ਵਿੱਚ ਦੇਖੋ ਹੁਣ ਪਾ ਲਈ ਆਪਾਂ ਲਾਲ ਮਿਰਚ। ਇਸੇ ਤਰ੍ਹਾਂ ਆਪਾਂ ਸਾਰੇ ਮਸਾਲਿਆਂ ਨੂੰ ਰਲਾ ਲੈਣਾ ਹੈ ਚੰਗੀ ਤਰ੍ਹਾਂ। ਦੇਖੋ, ਮਿਕਸ ਕਰ ਲਵਾਂਗੇ। ਲੂਣ, ਮਿਰਚ, ਮਸਾਲਾ, ਜੀਰਾ ਸਾਰਾ ਕੁਝ ਆਪਾਂ ਮਿਕਸ ਕਰ ਲੈਣਾ ਹੈ। ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ ਕੱਟ ਚੰਗੀ ਤਰ੍ਹਾਂ ਰਲਾ ਲੈਣਾ ਆ ਤੇ ਇਹਨਾਂ ਨੂੰ ਆਪਾਂ ਥੋੜਾ ਥੋੜਾ ਹਲਕਾ ਹਲਕਾ ਪਕਾ ਲੈਣਾ ਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਪਾ ਲੈਣਾ ਆ। ਮਟਰ ਪਾ ਕੇ ਆਪਾਂ ਚੰਗੀ ਤਰ੍ਹਾਂ ਵੀ ਮਿਕਸ ਕਰ ਲੈਣੇ ਆ। ਦੇਖੋ, ਆਪਾਂ ਥੋੜਾ ਜਿਹਾ ਇਹਨਾਂ ਨੂੰ ਸੇਕ ਲਵਾਵਾਂਗੇ। ਫਿਰ ਪਾਵਾਂਗੇ ਆਪਾਂ ਆਲੂ। ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਚੰਗੀ ਤਰ੍ਹਾਂ ਮਿਕਸ ਕਰਕੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਸੇਕ ਲਵਾ ਲੈਣਾ ਆ। ਸੇਕ ਲੱਗ ਚੁੱਕਾ, ਹੁਣ ਪਾਵਾਂਗੇ ਆਪਾਂ ਹਲਦੀ। ਹਲਦੀ ਨੂੰ ਵੀ ਮਿਕਸ ਕਰ ਲਵਾਂਗੇ। ਹਲਦੀ ਆਪਾਂ ਤਾਂ ਬਾਅਦ ਵਿੱਚ ਪਾਈ ਹੈ, ਜਿਹੜਾ ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਜਾਵੇ, ਨਹੀਂ ਤਾਂ ਆਪਣਾ ਤੜਕਾ ਥੱਲੇ ਲੱਗਦਾ ਰਹਿੰਦਾ। ਫਿਰ ਪਾਵਾਂਗੇ ਵਿੱਚ ਬੰਦ ਗੋਭੀ, ਦੇਖੋ। ਫਿਰ ਪਾਵਾਂਗੇ ਥੋੜਾ ਜਿਹਾ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਐਡ ਕਰ ਲੈਣਾ। ਜਿਹੜੀ ਆਪਾਂ ਪੱਤਾ ਗੋਭੀ ਪਾਈ ਹੈ ਨਾ, ਉਹ ਦੇਖੋ ਹਲਕਾ ਹਲਕਾ ਜਿਹਾ ਸੇਕ ਲਵਾਉਣਾ। ਦੇਖੋ, ਆਪਣੀ ਪੱਤਾ ਗੋਭੀ ਬਣ ਕੇ ਤਿਆਰ ਆ। ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਆਪਣੀ ਪੱਤਾ ਗੋਭੀ ਬਣੀ ਆ। ਮਟਰ ਵੀ ਕਿੰਨੇ ਵਧੀਆ ਲੱਗ ਰਹੇ ਆ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਬਣਾਓ ਤੇ ਖਾਓ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। Bye bye.